ਕਰਦੇ ਪਹਿਲਾਂ ਸਾਡੀ ਟਰਾਲੀ ਖੋਹ ਕੇ ਲੈ ਗਏ ਧੱਕੇ ਨਾਲ, ਸਾਡੇ ਟਰੈਕਟਰ ਖੋਹੇ, ਫਿਰ ਇਹੋ ਜਿਹੀ ਟਰਾਲੀ ਸ਼ਾਂਤ ਹੋਈ ਬੈਠੇ ਸੀ, ਡਾਂਗਾ ਭਰਾਈਆਂ ਇੱਥੇ, ਪੂਰੇ ਫੁੱਲ ਡਾਂਗਾ ਭਰਾਈਆਂ ਨੇ ਤੇ ਧਮਕਾ ਕੇ ਇਹ ਗੱਲ ਕਹੀ ਵੀ ਇੱਥੇ ਅਸੀਂ ਆਹ ਸਾਰਾ ਕੁਝ ਕਰਕੇ ਹਟਾਂਗੇ।
ਭਰਾਈਆਂ ਡਾਂਗਾ ਉਹਨਾਂ ਨੇ, ਪੁਲਿਸ ਹੈ ਜਿਹੜੀ ਉਹ ਉਤਰ ਰਹੀ ਹੈ ਗੱਡੀਆਂ ਦੇ ਵਿੱਚੋਂ।
ਕਬਜ਼ਾ ਨਹੀਂ ਹੋਣਾ, ਚਾਹੇ ਸਾਡੀਆਂ ਜਾਨਾਂ ਲੈ ਲੇ ਭਗਵੰਤ ਮਾਨ ਸਰਕਾਰ ਜਿੰਨੀਆਂ ਮੰਗਦੀ ਹੈ, ਅਸੀਂ ਤਿਆਰ ਹਾਂ।
ਕਿਸ ਤਰ੍ਹਾਂ ਕਬਜ਼ਾ ਕੀ ਕਰ ਰਹੇ ਆ? ਕੀ ਕਰ ਕੀ ਰਹੇ ਆ ਉੱਥੇ?
ਦੇਖੋ, ਬ੍ਰੈਂਟ ਕਬਜ਼ਾ ਲੈਣ ਆਉਂਦੇ ਆ ਧੱਕੇ ਦੇ ਨਾਲ।
ਫੇਰ ਲੱਗਦਾ ਕਿ ਲਾਠੀਚਾਰਜ ਹੋਵੇਗਾ ਕਿਉਂਕਿ ਪੁਲਿਸ ਦੀ ਗਿਣਤੀ ਕਾਫੀ ਵੱਡੀ ਹੈ।
ਜਿਹੜਾ ਕਹਿੰਦੇ ਮੇਰੇ ਰਾਜ ਦੇ ਵਿੱਚ ਧਰਨੇ ਲੱਗਣਗੇ, ਅੱਜ ਆ ਲਾਠੀ ਚਾਰਜ ਕਰਦੇ ਆ ਤੁਹਾਡੇ ਬਿਲਕੁਲ ਸਾਡੇ ਕਿਸਾਨਾਂ ਦਾ ਬੁਰੀ ਤਰ੍ਹਾਂ ਲਾਠੀ ਚਾਰਜ ਕਰਿਆ, ਅਸੀਂ ਉਧਰੋਂ ਅੱਗੇ ਵਧ ਰਹੇ ਹਾਂ।
ਲਾਠੀਚਾਰਜ ਹੋਇਆ ਅੱਜ ਹੋਇਆ ਲੋਕ ਆਵਾਜ਼ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਪਿੰਡ ਬਦਿਆਲਾ ਵਿਖੇ ਮੌਜੂਦ ਹਾਂ, ਜਿਹੜਾ ਰਾਮਪੁਰਾ ਕੋਲ ਦੇ ਮੌਜੂਦ ਹੈ। ਜੌਂਦ ਤੋਂ ਜਿਹੜੇ ਕਿਸਾਨ ਨੇ, ਭਾਰਤ ਕਿਸਾਨ ਏਕਤਾ ਉਗਰਾਹਾਂ ਦੇ ਜਿਹੜੇ ਵਰਕਰ ਨੇ, ਉਹ ਆ ਰਹੇ ਨੇ। ਇੱਥੇ ਜ਼ਮੀਨ ਦਾ ਰੌਲਾ ਆ ਪ੍ਰਸ਼ਾਸਨ ਦੇ ਨਾਲ, ਤਾਂ ਪ੍ਰਸ਼ਾਸਨ ਦੀ ਤਸਵੀਰਾਂ ਦਿਖਾਉਂਦੇ ਆ ਕਿ ਭਾਰੀ ਗਿਣਤੀ ਵਿੱਚ ਪੁਲਿਸ ਹੈ। ਅੱਗੇ ਇੱਥੇ ਲਾਠੀ ਚਾਰਜ ਹੋ ਕੇ ਹਟਿਆ ਹੁਣੇ, ਤਾਂ ਹੁਣ ਜਿਹੜੇ ਉਗਰਾਹਾਂ ਯੂਨੀਅਨ ਦੇ ਜਿਹੜੇ ਵਰਕਰ ਨੇ ਉਹ ਅੱਗੇ ਵੱਲ ਵਧ ਰਹੇ ਨੇ। ਤਸਵੀਰਾਂ ਦਿਖਾਵਾਂਗੇ। ਬਾਈ ਜੀ, ਅੱਜ ਦਾ ਰੌਲਾ ਕੀ ਹੈ ਇੱਥੇ, ਰੌਲਾ ਕਾਹਦਾ?
ਇਹ ਇੱਥੋਂ ਦੀ ਭਗਵੰਤ ਮਾਨ ਸਰਕਾਰ ਜੌਂਦ ਪਿੰਡ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਆਉਂਦੀ ਹੈ, ਜਿਹਦਾ ਅਸੀਂ ਹਰ ਹਾਲ ਦੇ ਵਿੱਚ ਕਬਜ਼ਾ ਨਹੀਂ ਹੋਣਾ, ਚਾਹੇ ਸਾਡੀਆਂ ਜਾਨਾਂ ਲੈ ਲੇ ਭਗਵੰਤ ਮਾਨ ਸਰਕਾਰ ਜਿੰਨੀਆਂ ਮੰਗਦੀ ਹੈ, ਅਸੀਂ ਤਿਆਰ ਹਾਂ।
ਕਿਸ ਤਰ੍ਹਾਂ ਕਬਜ਼ਾ ਕੀ ਕਰ ਰਹੇ ਆ? ਕੀ ਕਰ ਕੀ ਰਹੇ ਆ ਉੱਥੇ?
ਦੇਖੋ, ਬ੍ਰੈਂਟ ਕਬਜ਼ਾ ਲੈਣ ਆਉਂਦੇ ਆ ਧੱਕੇ ਦੇ ਨਾਲ, ਉਹ ਕਹਿੰਦੇ ਆ ਕਦਾਵਰੀਆਂ ਨਹੀਂ ਹੋਈਆਂ, ਬੰਦੇ ਇੰਨੇ ਸਾਲੋਂ 50-50 ਸਾਲੋਂ ਜ਼ਮੀਨਾਂ ਵਾਹੁੰਦੇ ਆ, ਸਰਕਾਰ ਦਾਅਵੇ ਕਰਦੀ ਆ ਸਾਡੀਆਂ ਨੇ ਜ਼ਮੀਨਾਂ, ਲੋਕਾਂ ਦੀਆਂ ਜ਼ਮੀਨਾਂ ਧੱਕੇ ਨਾਲ ਨੱਪਣ ਆਉਂਦੇ ਆ, ਚਾਹੇ ਉਹ ਭਾਰਤਮਾਲਾ ਪ੍ਰੋਜੈਕਟ ਦੇ ਵੱਡੀਆਂ ਸੜਕਾਂ ਹੋਣ, ਉਹਨਾਂ ਤੇ ਧੱਕੇ ਨਾਲ ਕਬਜ਼ੇ ਕਰਦੇ ਆ। ਇੱਥੋਂ ਦੀ ਭਗਵੰਤ ਮਾਨ ਸਰਕਾਰ ਜਿਹੜੀ ਉਹਦੀ ਬੀ ਟੀਮ ਬਣੀ ਹੋਈ ਆ ਨਰਿੰਦਰ ਮੋਦੀ ਦੀ, ਉਹ ਅੱਜ ਇਹਨੇ ਸਾਬਤ ਕਰਤਾ। ਜਿਹੜਾ ਕਹਿੰਦੇ ਮੇਰੇ ਰਾਜ ਦੇ ਵਿੱਚ ਧਰਨੇ ਲੱਗਣਗੇ, ਅੱਜ ਆ ਲਾਠੀ ਚਾਰਜ ਕਰਦੇ ਆ ਤੁਹਾਡੇ ਬਿਲਕੁਲ ਸਾਡੇ ਕਿਸਾਨਾਂ ਦਾ ਬੁਰੀ ਤਰ੍ਹਾਂ ਲਾਠੀ ਚਾਰਜ ਕਰਿਆ, ਅਸੀਂ ਉਧਰੋਂ ਅੱਗੇ ਵਧ ਰਹੇ ਹਾਂ ਉਸ ਨਾਲ ਮੁਕਾਬਲਾ ਕਰਨ ਦੇ ਲਈ।
ਲਾਠੀਚਾਰਜ ਹੋਇਆ ਅੱਜ ਹੋਇਆ?
ਜੇ ਉਹ ਜ਼ਬਰ ਤੇ ਆਉਣਗੇ, ਸਬਰ ਦਾ ਮੁਕਾਬਲਾ ਅਸੀਂ।
ਤਾਂ ਮੁਕਾਬਲਾ ਕਰੋਗੇ ਤੁਸੀਂ, ਮੁਕਾਬਲਾ ਕਰੋਗੇ ਉਹਨਾਂ ਦਾ?
ਦੇਖੋ ਜ਼ਬਰ ਆ, ਦੇਖੋ ਤੁਸੀਂ ਆਹ ਦੇਖ ਸਕਦੇ ਹੋ ਕਿਸਾਨਾਂ ਦੇ ਕਿਵੇਂ ਆ ਪਏ ਸਮਾਨ ਟੁੱਟੇ ਹੋਏ ਆ। ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ, ਇਸ ਲਈ ਅਸੀਂ ਅੱਗੇ ਵਧਾਂਗੇ।
ਜੀ। ਤਾਂ ਤਸਵੀਰਾਂ ਦਿਖਾ ਦਿੰਨੇ ਆ, ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ, ਉਹਨਾਂ ਦਾ ਕਹਿਣਾ ਕਿ ਸਾਡੇ ਬੰਦਿਆਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਪੁਲਿਸ ਦੇ ਵੱਲੋਂ। ਤਾਂ ਹੁਣ ਜਿਹੜੇ ਕਿਸਾਨ ਨੇ ਉਹ ਵੀ ਅੱਗੇ ਵਧ ਰਹੇ ਨੇ, ਉਹਨਾਂ ਦਾ ਕਹਿਣਾ ਕਿ ਜ਼ਮੀਨਾਂ ਉੱਤੇ ਕਬਜ਼ਾ ਕੀਤਾ ਜਾ ਰਿਹਾ ਤੇ ਅਸੀਂ ਹੁਣ ਮੁਕਾਬਲਾ ਕਰਾਂਗੇ ਜੇਕਰ ਲਾਠੀ ਚਾਰਜ ਕੀਤਾ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਹੈ ਜਿਹੜੀ ਉਹ ਉਤਰ ਰਹੀ ਹੈ ਗੱਡੀਆਂ ਦੇ ਵਿੱਚੋਂ। ਇੱਥੇ ਆਸਾਰ ਬਣੇ ਹੋਏ ਆ ਪੂਰੇ।
ਮੁਰਦਾਬਾਦ, ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜੇ ਵੀਰ ਮਗਰ ਗੱਡੀਆਂ 'ਚ ਬੈਠੇ ਆ।
ਤਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਸਾਹਮਣੇ ਪੁਲਿਸ ਹੈ, ਪਿੱਛੇ ਕਿਸਾਨ ਹੈ। ਉਗਰਾਹਾਂ ਯੂਨੀਅਨ ਦੇ ਜਿਹੜੇ ਕਿਸਾਨ ਨੇ ਉਹ ਅੱਗੇ ਵਧ ਰਹੇ ਨੇ। ਇਸ ਤੋਂ ਪਹਿਲਾਂ ਵੀ ਲਾਠੀਚਾਰਜ ਹੋਇਆ ਤੇ ਹੁਣ ਫੇਰ ਲੱਗਦਾ ਕਿ ਲਾਠੀਚਾਰਜ ਹੋਵੇਗਾ ਕਿਉਂਕਿ ਪੁਲਿਸ ਦੀ ਗਿਣਤੀ ਕਾਫੀ ਵੱਡੀ ਹੈ।
ਓ ਬਾਈ ਬਾਈ ਅੱਗੇ ਨਹੀਂ ਵੀਰੇ, ਵੀਰੇ ਤੁਸੀਂ ਅੱਗੇ ਨਹੀਂ ਵੀਰ।
ਤਾਂ ਨੌਜਵਾਨ ਵੀ ਨਾਲ ਨੇ, ਇਹਨਾਂ ਦੇ ਕੋਲ ਵੀ ਝੰਡੇ ਨੇ ਤੇ ਉਸ ਦੂਸਰੇ ਪਾਸੇ ਡਾਂਗਾਂ ਲੈ ਕੇ ਪੁਲਿਸ ਖੜੀ ਹੈ। ਇੱਥੇ ਪਹਿਲਾਂ ਲਾਠੀ ਚਾਰਜ ਹੋਇਆ, ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਮੌਜੂਦ ਹੈ। ਪਿੰਡ ਜਿਉਂਦ ਦੀ ਜਿਹੜੀ ਜ਼ਮੀਨ ਹੈ, ਉਹਨਾਂ ਦਾ ਕਹਿਣਾ ਕਿ ਉਹਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ। ਨਾਲ ਹੋਰ ਵੀ ਪਿੰਡ ਨੇ ਜਿੱਥੇ ਇਹ ਸਥਿਤੀ ਬਣੀ ਹੋਈ ਹੈ ਇਸ ਵਕਤ। ਤਾਂ ਵੱਡੀ ਗਿਣਤੀ ਵਿੱਚ ਕਿਸਾਨ ਅੱਗੇ ਆ ਰਹੇ ਨੇ। ਤਾਂ ਅੱਗੇ ਵੀ ਜਿਹੜੀ ਗੱਡੀਆਂ ਨੇ, ਪੁਲਿਸ ਦੀਆਂ ਗੱਡੀਆਂ ਨੇ, ਇੱਥੇ ਜਿਹੜੀ ਪੁਲਿਸ ਫੋਰਸ ਹੈ ਕਾਫੀ ਵੱਡੀ ਗਿਣਤੀ ਵਿੱਚ ਹੈ। ਪਹਿਲਾਂ ਇੱਥੇ ਲਾਠੀਚਾਰਜ ਦੇ ਵਿੱਚ ਕਹਿੰਦੇ ਕਈ ਕਿਸਾਨਾਂ ਨੂੰ ਸੱਟਾਂ ਲੱਗੀਆਂ ਨੇ, ਉਸ ਤੋਂ ਬਾਅਦ ਹੁਣ ਕਿਸਾਨ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ। ਪਿੱਛੇ ਤਸਵੀਰਾਂ ਦਿਖਾ ਦਿੱਤੀਆਂ ਜਾਣ, ਕਿਸਾਨ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ ਤੇ ਅੱਗੇ ਪੁਲਿਸ ਖੜੀ ਹੈ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਇੱਥੇ ਹੀ ਰੁਕ ਜਾਓ
ਜੀ। ਤਾਂ ਕਿਸਾਨ ਨੇ ਜਿਹੜੇ ਉਹ ਇੱਥੇ ਰੁਕ ਚੁੱਕੇ ਨੇ, ਉਹਨਾਂ ਦਾ ਕਹਿਣਾ ਕਿ ਇਕੱਠ ਕਰਕੇ ਅੱਗੇ ਵਧਿਆ ਜਾਵੇਗਾ। ਤਾਂ ਕਿਸਾਨ ਖੇਤਾਂ ਵਿੱਚ ਦੀ ਦੇਖ ਸਕਦੇ ਹੋ ਕਿ ਖੇਤਾਂ ਵਿੱਚ ਦੀ ਵੀ ਕਿਸਾਨ ਇੱਥੇ ਪਹੁੰਚ ਰਹੇ ਨੇ। ਵਾਹਣਾਂ ਵਿੱਚ ਦੀ ਹੁੰਦੇ ਹੋਏ ਜਿਹੜਾ ਪੁਲਿਸ ਦਾ ਮੁਕਾਬਲਾ ਕਰਨ ਦੇ ਲਈ ਕਿਸਾਨ ਇੱਥੇ ਪਹੁੰਚ ਰਹੇ ਨੇ, ਕਿਉਂਕਿ ਪਹਿਲਾਂ ਇੱਥੇ ਲਾਠੀ ਚਾਰਜ ਕੀਤਾ ਗਿਆ, ਹੁਣ ਤੋਂ 15-20 ਮਿੰਟ ਪਹਿਲਾਂ ਇੱਥੇ ਲਾਠੀ ਚਾਰਜ ਕੀਤਾ ਗਿਆ। ਤਾਂ ਵੱਡਾ ਕਾਫਲਾ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਇੱਥੇ ਪਹੁੰਚ ਚੁੱਕਿਆ। ਉਗਰਾਹਾਂ ਯੂਨੀਅਨ ਦੇ ਕਿਸਾਨ ਨੇ ਜਿਹੜੇ ਉਹ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਸਾਡੇ ਬੰਦਿਆਂ ਉੱਤੇ ਲਾਠੀ ਚਾਰਜ ਕੀਤੇ ਗਏ ਕਿਉਂਕਿ ਉਹ ਬੰਦੇ ਘੱਟ ਸੀ। ਤਾਂ ਹੁਣ ਵੱਡੀ ਗਿਣਤੀ ਵਿੱਚ ਪਹੁੰਚੇ ਨੇ ਇੱਥੇ ਕਿਸਾਨ। ਤਾਂ ਦੇਖ ਸਕਦੇ ਹੋ ਤਸਵੀਰਾਂ ਖੇਤਾਂ ਵਿੱਚ ਦੀ ਵੀ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚ ਰਹੇ ਨੇ। ਫੇਰ ਤਾਂ ਦੂਸਰੇ ਪਾਸੇ ਪੁਲਿਸ ਦੀ ਵੱਡੀ ਗਿਣਤੀ ਮੌਜੂਦ ਹੈ, ਵੱਡੀ ਗਿਣਤੀ ਵਿੱਚ ਪੁਲਿਸ ਇੱਥੇ ਪਹੁੰਚੀ ਹੈ। ਤਾਂ ਪੁਲਿਸ ਦੇ ਵੱਲੋਂ ਹੋ ਸਕਦਾ ਕਿ ਇੱਥੇ ਲਾਠੀ ਚਾਰਜ ਫੇਰ ਕੀਤਾ ਜਾਵੇ, ਕਿਉਂਕਿ ਪਹਿਲਾਂ ਵੀ ਇੱਥੇ ਲਾਠੀ ਚਾਰਜ ਹੋਇਆ। ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਪਿੰਡ ਬਦਿਆਲਾ ਦੇ। ਤਾਂ ਹਾਂ, ਕਿਸਾਨਾਂ ਵੱਲੋਂ ਕੁਝ ਕਿਹਾ ਜਾ ਰਿਹਾ।
ਅਗਲਾ ਪ੍ਰੋਗਰਾਮ ਆ ਜਿਹੜੇ ਅੱਗੋਂ ਆਪਾਂ ਨੂੰ ਦੇਣਗੇ ਉਹਦੇ ਮੁਤਾਬਕ ਚੱਲਣਾ, ਕਿਸੇ ਦੀ ਹੁੱਲੜਬਾਜ਼ੀ ਨਹੀਂ ਕਰਨੀ, ਜਾਬਤਾ ਭੰਗ ਨਹੀਂ ਕਰਨਾ, ਪ੍ਰਸ਼ਾਸਨ ਦੇ ਵਿੱਚ ਰਹਿਣਾ।
ਉਹ ਲਾਠੀ ਚਾਰਜ ਕਰਦੇ ਪਹਿਲਾਂ ਸਾਡੀ ਟਰਾਲੀ ਖੋਹ ਕੇ ਲੈ ਗਏ ਧੱਕੇ ਨਾਲ, ਸਾਡੇ ਟਰੈਕਟਰ ਖੋਹੇ, ਫਿਰ ਸਾਡੀ ਟਰਾਲੀ ਦੀ ਛਾਂ ਤੋਂ ਹੀ ਬੈਠੇ ਸੀ, ਡਾਂਗਾਂ ਭਰਾਈਆਂ ਇੱਥੇ, ਪੂਰੇ ਫੁੱਲ ਡਾਂਗਾਂ ਭਰਾਈਆਂ ਨੇ ਤੇ ਧਮਕਾ ਕੇ ਇਹ ਗੱਲ ਕਹੀ ਵੀ ਇੱਥੇ ਅਸੀਂ ਆਹ ਸਾਰਾ ਕੁਝ ਕਰਕੇ ਹਟਾਂਗੇ।
ਭਰਾਈਆਂ ਡਾਂਗਾਂ ਉਹਨਾਂ ਨੇ। ਠੀਕ ਹੈ।
ਇਹ ਇਹਨਾਂ ਦੇ ਜਿਹੜੇ ਰੁੱਖ ਸਾਹਿਬ ਨੇ ਸਾਹਮਣੇ ਆ ਰਹੇ ਆ।
ਨਜਾਇਜ਼ ਧੱਕੇ ਨਾਲ ਆ ਰਹੀ ਹੈ ਚੜ ਚੜ ਕੇ। ਅਸੀਂ ਸ਼ਾਂਤਮਈ ਆ। ਇਹ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ ਕਹਿੰਦੀ ਸੀ ਸੱਥਾਂ ਤੋਂ ਕਿਸਾਨਾਂ ਦੀ ਗੱਲ ਕਰੂੰਗੀ।
ਕਿਸਾਨਾਂ ਸਰਕਾਰ ਹੈ, ਖੁਦ ਕਿਸਾਨ ਆ ਕਹਿੰਦੇ ਮੈਂ।
ਨਹੀਂ, ਕੋਈ ਕਿਸਾਨ ਨਹੀਂ, ਉਹ ਸਾਮਰਾਜੀ ਲੋਕਾਂ ਦਾ ਮਗਰਲੀਆਂ ਸਰਕਾਰਾਂ ਨਾਲੋਂ ਵੀ ਹਮਲਾ ਵੱਡਾ ਕਰ ਰਿਹਾ, ਚੜ ਕੇ ਆ ਰਹੇ ਨੇ ਜੀ।
ਆ ਮਾਤਾਵਾਂ ਨਾਲ ਸੀ ਜਦੋਂ ਲਾਠੀਚਾਰਜ ਹੋਇਆ?
ਇਹ ਮਾਵਾਂ ਭੈਣਾਂ ਸਾਡੀਆਂ ਪਿੱਛੇ ਸੀ, ਸਾਡੇ ਆਗੂ ਸੀ, ਅਸੀਂ ਹੱਦਬੰਦੀ ਤੇ ਲਾਏ ਹੋਏ ਸੀ। ਇਹਨਾਂ ਨੇ ਲਾਠੀ ਚਾਰਜ ਕੀਤਾ ਅੰਨੇ ਵਾਹ।
ਠੀਕ ਹੈ।
ਇਹ ਭਗਵੰਤ ਮਾਨ ਦੀ ਬਹੁਤ ਨਲਾਇਕੀ ਆ, ਇਸ ਕਰਕੇ ਉਹਦਾ ਅਸੀਂ ਇਹ ਵਿਰੋਧ ਕਰਦੇ ਹਾਂ ਪੂਰਾ।
ਤਾਂ ਤਸਵੀਰਾਂ ਦਿਖਾ ਦਿੰਦੇ ਆ, ਕਿਸਾਨ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਆ। ਦੂਸਰੇ ਪਾਸੇ ਪੁਲਿਸ ਦੀ ਵੱਡੀ ਗਿਣਤੀ ਹੈ। ਪੁਲਿਸ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਇੱਥੇ ਜਿਹੜੇ ਹੱਦਬੰਦੀ ਉੱਤੇ ਕੁਝ ਕਿਸਾਨ ਖੜੇ ਸੀ, ਉਹਨਾਂ ਦਾ ਕਹਿਣਾ ਕਿ ਅਸੀਂ ਨਿਗਾਹ ਰੱਖਣ ਦੇ ਲਈ ਕੁਝ ਕਿਸਾਨਾਂ ਨੂੰ ਖੜਾਇਆ ਹੋਇਆ ਸੀਗਾ, ਪਰ ਪੁਲਿਸ ਨੇ ਉਹਨਾਂ ਖੜੇ ਕਿਸਾਨਾਂ ਉੱਤੇ ਲਾਠੀ ਚਾਰਜ ਕੀਤਾ। ਕਈ ਕਿਸਾਨਾਂ ਦੇ ਸੱਟਾਂ ਵੱਜੀਆਂ ਨੇ, ਕਿਸੇ ਦੀ ਇੱਕ ਸ਼ਾਇਦ ਬਾਂਹ ਜਾਂ ਲੱਤ ਟੁੱਟੀ ਹੋਈ ਹੈ, ਉਹਦੀ ਖਬਰ ਵੀ ਆ ਰਹੀ ਹੈ। ਤਾਂ ਹੁਣ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਇਕੱਠੇ ਹੋਣ ਲੱਗ ਗਏ ਨੇ। ਇਸ ਰਸਤੇ ਦੇ ਉੱਤੇ ਜਿਹੜਾ ਬੱਲੋ ਪਿੰਡ ਨੂੰ ਰਸਤਾ ਜਾਂਦਾ ਹੈ, ਆਖਿਆ ਜਾ ਰਿਹਾ ਕਿ ਇੱਥੇ ਹੁਣ ਦੁਬਾਰਾ ਜਿਹੜੀਆਂ ਸਥਿਤੀ ਹੈ ਉਹ ਨਾਜ਼ੁਕ ਬਣ ਸਕਦੀ ਹੈ, ਕਿਉਂਕਿ ਪਹਿਲਾਂ ਲਾਠੀ ਚਾਰਜ ਹੋਇਆ ਤਾਂ ਆਗੂ, ਉਹਨਾਂ ਦਾ ਕਹਿਣਾ ਕਿ ਆਗੂ ਆ ਰਹੇ ਨੇ, ਹੁਣ ਅਗਵਾਈ ਕਰਨਗੇ। ਤਾਂ ਤਸਵੀਰਾਂ ਹੈਗੀਆਂ ਨੇ ਕਿ ਅੱਗੇ ਵਧਣ ਦੀ ਸ਼ਾਇਦ ਜਿਹੜੀ ਹੈਗੀ ਹੈ। ਇਸ ਤੋਂ ਬਾਅਦ ਤਸਵੀਰ ਦਿਖਾ ਦਿੰਦੇ ਹਾਂ ਕਿ ਪੁਲਿਸ ਆ ਜਿਹੜੀ ਪੂਰੀ ਤਿਆਰੀ ਵਿੱਚ ਖੜੀ ਹੈ। ਤਾਂ ਪੁਲਿਸ ਵੀ ਪੂਰੀ ਤਿਆਰੀ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਕਿ ਸਾਨੂੰ ਡਾਂਗਾਂ ਦੇ ਨਾਲ ਇੱਥੋਂ ਸਾਡੀ ਟਰਾਲੀ ਖੋਹੀ ਗਈ ਤੇ ਸਾਡੇ ਨਾਲ ਕੁੱਟਮਾਰ ਕੀਤੀ ਗਈ। ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਹੈ। ਤਾਂ ਪੁਲਿਸ ਦੇ ਵੱਲੋਂ ਕੋਈ ਇਸ਼ਾਰੇ ਕੀਤੇ ਜਾ ਰਹੇ ਨੇ ਕਿ ਵਾਪਸ ਜਾਓ ਜੀ। ਤਾਂ ਕਿਸਾਨ ਦਿਖਾ ਦਿੰਦੇ ਆ ਕਿ ਤਸਵੀਰਾਂ ਕਿ ਕਿਸਾਨ ਖੇਤਾਂ ਦੇ ਵਿੱਚ ਮੌਜੂਦ ਨੇ, ਉਧਰਲੇ ਪਾਸੋਂ ਆ ਰਹੇ ਨੇ। ਹਾਂ, ਤਾਂ ਟਕਰਾਅ ਦੀ ਜਿਹੜੀ ਸਥਿਤੀ ਹੈ ਉਹ ਇੱਥੇ ਬਣੀ ਹੋਈ ਹੈ। ਉਗਰਾਹਾਂ ਯੂਨੀਅਨ ਦੇ ਜਿਹੜੇ ਕਿਸਾਨ ਨੇ ਤੇ ਸਾਹਮਣੇ ਜਿਹੜੀ ਪੁਲਿਸ ਹੈ, ਤਾਂ ਪੁਲਿਸ ਜਿਹੜੀ ਹੁਣ ਅੱਗੇ ਵਧ ਰਹੀ ਹੈ। ਤਸਵੀਰਾਂ ਦਿਖਾ ਦਿੰਦੇ ਆ ਕਿ ਪੁਲਿਸ ਤੇ ਕਿਸਾਨਾਂ ਦੇ ਵਿੱਚ ਜਿਹੜਾ ਹੁਣ ਮੁਕਾਬਲਾ ਹੋਣ ਦੇ ਅਸਾਰ ਬਣੇ ਹੋਏ ਨੇ, ਕਿਉਂਕਿ ਪੁਲਿਸ ਜਿਹੜੀ ਉਹ ਲਗਾਤਾਰ ਅੱਗੇ ਵਧ ਰਹੀ ਹੈ। ਉਹਨਾਂ ਦਾ ਕਹਿਣਾ ਕਿ ਜਿਹੜੇ ਕਿਸਾਨ ਨੇ, ਸਾਡੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਕੀਤਾ ਗਿਆ। ਤਾਂ ਵੇਖ ਸਕਦੇ ਹੋ ਕਿ ਤਸਵੀਰਾਂ, ਪੂਰੀ ਸਥਿਤੀ ਹੈ ਜਿਹੜੀ ਉਹ ਟਕਰਾਅ ਵਾਲੀ ਬਣੀ ਹੋਈ ਹੈ। ਇੱਥੇ ਵੱਡੇ ਅਧਿਕਾਰੀ ਮੌਜੂਦ ਨੇ, ਪੁਲਿਸ ਮੌਜੂਦ ਹੈ ਜਿਹੜੀ ਕਿ ਲਗਾਤਾਰ ਕਿਸਾਨਾਂ ਨੂੰ ਵਾਪਸ ਮੋੜਨ ਲਈ ਕਹਿ ਰਹੀ ਹੈ, ਪਰ ਕਿਸਾਨ ਨੇ ਜਿਹੜੇ ਉਹਨਾਂ ਦਾ ਕਹਿਣਾ ਕਿ ਸਾਡੇ ਉੱਤੇ ਖੜਿਆਂ ਦੇ ਉੱਤੇ ਲਾਠੀਚਾਰਜ ਕੀਤਾ, ਸਾਡਾ ਸਮਾਨ ਖੋਹਿਆ ਗਿਆ, ਸਮਾਨ ਭੰਨਿਆ ਤੋੜਿਆ ਗਿਆ, ਟਰੈਕਟਰ ਟਰਾਲੀ ਤੱਕ ਖੋਹੇ ਗਏ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। ਤਾਂ ਇੱਕ ਪਾਸੇ ਕਿਸਾਨ ਨੇ ਵੱਡੀ ਗਿਣਤੀ ਵਿੱਚ ਲਗਾਤਾਰ ਟਰਾਲੀਆਂ, ਪਿਕਅਪ ਗੱਡੀਆਂ ਦੇ ਉੱਤੇ ਆ ਰਹੇ ਨੇ, ਤੇ ਦੂਸਰੇ ਪਾਸੇ ਜਿਹੜੀ ਪੁਲਿਸ ਦੀ ਵੱਡੀ ਨਫਰੀ ਇੱਥੇ ਤਾਇਨਾਤ ਆ, ਕਿਉਂਕਿ ਇੱਥੇ ਸਥਿਤੀ ਹੈ ਜਿਹੜੀ ਉਹ ਟਕਰਾਅ ਦੀ ਬਣੀ ਹੋਈ ਹੈ। ਇਸ ਤੋਂ ਪਹਿਲਾਂ ਇੱਥੇ ਲਾਠੀਚਾਰਜ ਹੋਇਆ। ਇਸ ਤੋਂ 10 ਤੋਂ 15 ਮਿੰਟ ਪਹਿਲਾਂ ਕਿਸਾਨਾਂ ਦਾ ਕਹਿਣਾ ਕਿ ਜਿਹੜਾ ਜ਼ਮੀਨਾਂ ਉੱਤੇ ਕਬਜ਼ਾ ਕਰਵਾ ਰਹੀ ਹੈ ਸਰਕਾਰ ਧੱਕੇ ਨਾਲ ਪੁਲਿਸ ਦਾ ਜ਼ੋਰ ਦਿਖਾ ਕੇ। ਤਾਂ ਹੁਣ ਸਮਾਨ ਹੈ ਜਿਹੜਾ ਕੁਝ ਉਹਨਾਂ ਦਾ, ਕਿਸਾਨਾਂ ਦਾ ਕਹਿਣਾ ਕਿ ਸਾਡਾ ਕੋਈ ਸਮਾਨ ਹੈ ਉਹ ਪ੍ਰਸ਼ਾਸਨ ਦੇ ਕੋਲ ਹੈ, ਉਹ ਸਾਡਾ ਵਾਪਸ ਕੀਤਾ ਜਾਵੇ। ਤਾਂ ਅਗਲੀ ਸਥਿਤੀ ਕੀ ਹੈ ਦੇਖਦੇ ਰਹੋ, ਲਗਾਤਾਰ ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ।